B J P ਜਿਮਨੀ ਚੋਣ ਦਾ ਮਾਹੌਲ ਲਗਾਤਾਰ ਭਖ ਰਿਹਾ। ਹਰੇਕ ਪਾਰਟੀ ਆਪਣੇ ਪੱਧਰ ਦੇ ਉੱਪਰ ਪ੍ਰਚਾਰ ਕਰ ਰਹੀ ਹੈ। ਲਗਾਤਾਰ ਗੱਲ ਕੀਤੀ ਜਾਵੇ ਤਾਂ ਵਿਰੋਧੀ ਧਿਰਾਂ ਜਿਹੜੀਆਂ ਨੇ ਹਰੇਕ ਦੂਸਰੀ ਪਾਰਟੀ ਦੇ ਉੱਪਰ ਇਲਜ਼ਾਮ ਲਾਉਂਦੀਆਂ ਨੇ। ਕਾਂਗਰਸੀ ਆਮ ਪਾਰਟੀ ਨੂੰ ਚੁਣੌਤੀਆਂ ਦੇ ਰਹੇ ਨੇ ਕਿ ਉਹ ਗੈਂਗਸਟਰਾਂ ਨੂੰ ਪੈਰੋਲ ਤੇ ਬਾਹਰ ਲਿਆ ਕੇ ਇਲੈਕਸ਼ਨ ਦੇ ਉੱਪਰ ਕਬਜ਼ਾ ਕਰਨਾ ਚਾਹੁੰਦੀ ਹੈ। ਤਾਂ ਇਹਨਾਂ ਖਾਸ ਗੱਲਾਂ ਦੇ ਉੱਪਰ ਗੱਲਬਾਤ ਕਰਾਂਗੇ ਬੀਜੇਪੀ ਦੇ ਸੀਨੀਅਰ ਆਗੂ Bikramjit Singh Cheema. Cheema ਜੀ, ਤੁਸੀਂ ਕਿਵੇਂ ਦੇਖਦੇ ਹੋ ਪੂਰੀ ਪ੍ਰਤੀਕਿਰਿਆ? ਕੱਲ ਜੋ ਵਰਤਾਰਾ ਹੋਇਆ, ਮੁੱਖ ਮੰਤਰੀ ਨੂੰ ਸੱਦਾ ਦਿੱਤਾ ਸੀ, ਪਹੁੰਚੇ ਨਹੀਂ, ਤਮਾਮ ਸਬੂਤ ਵੀ ਪੇਸ਼ ਕੀਤੇ ਗਏ ਹੈ, ਔਰ ਦੂਸਰੀ ਤਰਫ ਚਰਨਜੀਤ ਸਿੰਘ ਚੰਨੀ ਜਿਹੜੇ ਸਾਬਕਾ ਮੁੱਖ ਮੰਤਰੀ, ਉਹਨਾਂ ਨੇ ਕਹਿਣਾ ਹੈ ਕਿ ਆਮ ਪਾਰਟੀ ਸਰਕਾਰ ਯਾਨੀ ਕਿ ਮੁੱਖ ਮੰਤਰੀ ਪੰਜਾਬ ਗੈਂਗਸਟਰਾਂ ਨੂੰ ਪੈਰੋਲ ਤੇ ਲਿਆ ਕੇ Jalandhar ਜਿਹੜੀ ਬਾਈ ਇਲੈਕਸ਼ਨ ਕਬਜ਼ੇ 'ਚ ਲੈਣਾ ਚਾਹੁੰਦੇ ਨੇ।
ਸਭ ਤੋਂ ਪਹਿਲਾਂ ਤੋਂ ਤੁਹਾਡੇ ਜਿੰਨੇ ਵੀ ਸਰੋਤੇ ਆ ਸਾਰਿਆਂ ਨੂੰ ਮੇਰੇ ਵੱਲੋਂ ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਤੁਸੀਂ ਪ੍ਰਸ਼ਨ ਪੁੱਛਿਆ ਕਿ ਕੱਲ ਸ਼ੀਤਲ ਅੰਗੁਰਾਲ ਜੀ ਮੁੱਖ ਮੰਤਰੀ ਨੇ ਜਿਹੜਾ ਚੈਲੰਜ ਕੀਤਾ ਸੀ ਕਿ ਜੇ ਤੁਹਾਡੇ ਕੋਲ ਸਬੂਤ ਨੇ ਤੇ ਉਹਨਾਂ ਨੂੰ ਜਨਤਕ ਕਰੋ, ਤੇ ਸ਼ੀਤਲ ਅੰਗੁਰਾਲ ਜਿਹੜੇ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਨੇ, ਉਹਨਾਂ ਨੇ ਕੱਲ ਦਾ ਟਾਈਮ ਦਿੱਤਾ ਸੀ ਕਿ ਮੈਂ ਚੌਂਕ ਦੇ ਵਿੱਚ ਬੈਠਾ, ਕੁਰਸੀ ਮੁੱਖ ਮੰਤਰੀ ਜੀ ਦੀ ਲਾਈ ਸੀ ਕਿ ਆਜੋ ਮੈਂ ਤੁਹਾਨੂੰ ਉਹ ਸਬੂਤ ਹੈਂਡਓਵਰ ਕਰਦਾ, ਔਰ ਉਹ ਪੈਨ ਡਰਾਈਵ ਨਾਲ ਲੈ ਕੇ ਆਏ ਸੀ। ਇਹ ਸਾਨੂੰ ਪਹਿਲਾਂ ਹੀ ਪਤਾ ਸੀ ਕਿ ਮੁੱਖ ਮੰਤਰੀ ਨੇ ਆਉਣਾ ਨਹੀਂ ਹੈਗਾ, ਕਿਉਂਕਿ ਭਗਵੰਤ ਸਿੰਘ ਮਾਨ ਜਿੱਦਣ ਦਾ ਮੁੱਖ ਮੰਤਰੀ ਬਣਿਆ, ਵੈਸੇ ਤਾਂ ਉਹਦੀ ਲਾਈਫ ਹੀ ਤੁਸੀਂ ਵੇਖ ਲਓ, ਲਾਈਫ ਦੇ ਵਿੱਚ ਹੀ ਉਹ ਯੂ ਟਰਨਾਂ ਤੇ ਰਹੇ ਆ ਹੁਣ ਤੱਕ। ਤੇ ਕੱਲ ਵੀ ਜਦੋਂ ਉਹਨਾਂ ਨੂੰ ਸਬੂਤ ਦੇਣ ਦੇ ਲਈ ਬੁਲਾਇਆ ਗਿਆ ਤੇ ਉਹ ਉੱਥੇ ਨਹੀਂ ਪਹੁੰਚੇ, ਔਰ ਮੈਂ ਸਮਝਦਾ ਇਹ ਉਹਨਾਂ ਦੀ ਨੈਤਿਕ ਹਾਰ ਹੈ, ਇਹ ਉਹਨਾਂ ਦਾ ਉਹਨਾਂ ਨੂੰ ਆਪਣੇ ਜ਼ਮੀਰ ਦੀ ਆਵਾਜ਼ ਸੁਣਦਿਆਂ ਹੋਇਆਂ, ਕਿਉਂਕਿ ਉਹ ਕਿਸੇ ਹੋਰ ਤੋਂ ਦੋਸ਼ ਨਹੀਂ ਲੱਗ ਰਹੇ। ਜਿਹੜੇ ਦੋਸ਼ ਸ਼ੀਤਲ ਅੰਗੁਰਾਲ ਨੇ ਲਾਏ ਹੈ, ਮੁੱਖ ਮੰਤਰੀ ਦੀ ਫੈਮਿਲੀ ਤੇ ਲਾਏ ਹੈ, ਮੁੱਖ ਮੰਤਰੀ ਦੇ ਪਰਿਵਾਰ ਤੇ ਲਾਏ ਹੈ। ਪਰਿਵਾਰ ਤੇ ਦੋਸ਼ ਲੱਗਣਾ ਸਮਝ ਲਓ ਮੁੱਖ ਮੰਤਰੀ ਤੇ ਦੋਸ਼ ਲੱਗੇ ਹੈ। ਮੈਂ ਸਮਝਦਾ ਮੇਰੇ ਮੇਰੇ ਵਰਗਾ ਵਿਅਕਤੀ ਹੋਵੇ ਤੇ ਜੇ ਏਡੇ ਵੱਡੇ ਦੋਸ਼ ਲੱਗ ਜਾਣ ਤੇ ਮੁੱਖ ਮੰਤਰੀ ਪਦ ਤੋਂ ਅਸਤੀਫਾ ਦੇ ਕੇ ਪਾਸੇ ਹੋ ਜਾਣਾ ਚਾਹੀਦਾ। ਵੈਸੇ ਤਾਂ ਜਿਹੜੀ ਇਹ ਇਹ ਸਰਕਾਰ ਹੈ ਪਿਛਲੇ ਸਵਾ ਦੋ ਸਾਲ ਤੋਂ, ਢਾਈ ਸਾਲ ਤੋਂ ਜਿਹੜੀ ਚੱਲ ਰਹੀ ਹੈ, ਪੰਜਾਬ ਦੇ ਲੋਕਾਂ ਵਿੱਚ ਇਹਦੀ ਵਿਸ਼ਵਾਸਯੋਗਤਾ ਖਤਮ ਹੋ ਚੁੱਕੀ ਹੈ। ਤੇ ਕੱਲ ਵਾਲਾ ਜਿਹੜਾ ਐਪੀਸੋਡ ਹੋਇਆ ਉਹਦੇ ਤੋਂ ਬਾਅਦ ਇਸ ਸਰਕਾਰ ਦੀ ਜਿਹੜੀ ਖਾਸ ਕਰਕੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਜਿਹੜੀ ਵਿਸ਼ਵਾਸਯੋਗਤਾ ਉਹ ਬਿਲਕੁਲ ਖਤਮ ਹੋ ਗਈ ਹੈ। ਤੇ ਦੂਜੀ ਗੱਲ ਜਿਹੜੀ ਤੁਸੀਂ ਕਹੀ ਹੈ ਕਿ ਚੰਨੀ ਸਾਹਿਬ ਕਹਿੰਦੇ ਆ ਕਿ ਗੈਂਗਸਟਰਾਂ ਦੇ ਨਾਲ ਕਬਜ਼ਾ ਕਰਨਾ ਚਾਹੁੰਦੀ ਹੈ, ਇਹ ਸਰਕਾਰ ਜਦੋਂ ਤੋਂ ਹੋਂਦ 'ਚ ਆਈ ਹੈ ਉਸ ਦਿਨ ਤੋਂ ਲੈ ਕੇ ਅੱਜ ਤੱਕ ਲਗਾਤਾਰ ਪੰਜਾਬ ਦੇ ਵਿੱਚ ਗੈਂਗਸਟਰ ਦੇ ਵਿੱਚ ਵਾਧਾ, ਬਹੁਤ ਵੱਡਾ ਵਾਧਾ ਹੋਇਆ। ਅੱਜ ਹਰ ਇੱਕ ਨੂੰ ਥ੍ਰੈਟਨਿੰਗ ਕਾਲ ਆ ਰਹੀ ਹੈ, ਸਾਡੇ ਵਪਾਰੀ ਭਰਾ ਉਹਨਾਂ ਨੂੰ ਥ੍ਰੈਟਨਿੰਗ ਕਾਲ ਆ ਰਿਹਾ, ਕੋਈ ਸੜਕ ਤੇ ਤੁਰਿਆ ਜਾਂਦਾ ਸੇਫ ਨਹੀਂ ਹੈਗਾ। ਸੋ ਪੰਜਾਬ ਦੇ ਵਿੱਚ ਇਹਦੇ 'ਚ ਕੋਈ ਸ਼ੱਕ ਨਹੀਂ ਹੈਗਾ ਕਿ ਜਿਹੜਾ ਗੈਂਗਸਟਰ ਹੈ ਉਹਦੇ 'ਚ ਬੜਾ ਵੱਡਾ ਵਾਧਾ ਹੋਇਆ ਤੇ ਸਰਕਾਰ ਹਰ ਹੀਲਾ ਵਰਤ ਕੇ ਇਸ ਇਸ ਇਲੈਕਸ਼ਨ ਤੇ ਕਬਜ਼ਾ ਕਰਨਾ ਚਾਹੁੰਦੀ ਹੈ, ਇਸ ਇਲੈਕਸ਼ਨ ਨੂੰ ਹਾਈਜੈਕ ਕਰਨਾ ਚਾਹੁੰਦੀ ਹੈ।
ਪਰ ਮੈਂ ਇੱਥੇ ਇਹ ਵੀ ਦੱਸ ਦੇਣਾ ਚਾਹੁੰਦਾ ਕਿ ਜਿਹੜੇ ਪੰਜਾਬ ਦੇ ਲੋਕ ਹੈ, ਉਹ ਕ੍ਰਾਂਤੀਕਾਰੀ ਲੋਕ ਹੈ। ਉਹ ਇਹਨਾਂ ਗਿੱਦੜ ਧਮਕੀਆਂ ਤੋਂ ਕਦੇ ਡਰਦੇ ਨਹੀਂ ਹੈਗੇ। ਉਹ ਜੋ ਮਨ ਬਣਾ ਲੈਂਦੇ ਆ, ਉਸ ਮਨ ਤੇ ਪੂਰਾ ਉਤਰਦੇ ਆ। ਤੇ ਅੱਜ ਪੰਜਾਬ ਦੇ ਲੋਕਾਂ ਨੇ ਮਨ ਬਣਾਇਆ ਹੋਇਆ ਕਿ ਜਿਸ ਤਰ੍ਹਾਂ ਪਿਛਲੀਆਂ ਲੋਕ ਸਭਾ ਇਲੈਕਸ਼ਨ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਸੀ ਜਿਹੜੀ, ਉਸ ਨੂੰ ਸਬਕ ਸਿਖਾਇਆ, ਇਸ ਇਲੈਕਸ਼ਨ ਦੇ ਵਿੱਚ ਵੀ ਮੈਂ ਪਿਛਲੇ ਕਈ ਦਿਨਾਂ ਤੋਂ ਇੱਥੇ ਘੁੰਮ ਰਿਹਾ, ਮੈਂ ਵੇਖ ਰਿਹਾ ਲੋਕਾਂ ਨੇ ਮਨ ਬਣਾਇਆ ਹੋਇਆ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਉਹਨਾਂ ਦੀ ਸਰਕਾਰ ਨੂੰ ਸਬਕ ਸਿਖਾਉਣਾ, ਬੁਰੀ ਤਰ੍ਹਾਂ ਆਮ ਆਦਮੀ ਪਾਰਟੀ ਨੂੰ ਇੱਥੋਂ ਜਿਸ ਤਰ੍ਹਾਂ ਪਿਛਲੀ ਇਲੈਕਸ਼ਨ ਦੇ ਵਿੱਚ ਬੁਰੀ ਤਰ੍ਹਾਂ ਹਰਾਇਆ, ਇਸ ਇਲੈਕਸ਼ਨ ਦੇ ਵਿੱਚ ਵੀ ਬੁਰੀ ਤਰ੍ਹਾਂ ਹਿਲਾ ਕੇ ਭਾਰਤੀ ਜਨਤਾ ਪਾਰਟੀ ਨੂੰ ਲੋਕਾਂ ਨੇ ਜਿਤਾਉਣ ਦਾ ਮਨ ਬਣਾਇਆ ਹੋਇਆ।
ਚੀਮਾ ਜੀ, ਨਸ਼ੇ, ਬੇਰੁਜ਼ਗਾਰੀ ਔਰ ਗੈਂਗਸਟਰਵਾਦ ਤਿੰਨੇ ਮੁੱਖ ਮੁੱਦੇ ਨੇ, ਲੇਕਿਨ ਦੂਸਰੀ ਤਰਫ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਹੈ, ਉਹ ਸਿਹਤ ਤੇ ਸਿੱਖਿਆ ਦੀਆਂ ਗੱਲਾਂ ਕਰਦੀ ਹੈ ਵੀ ਅਸੀਂ ਉਹਨਾਂ ਨੂੰ ਪ੍ਰਮੋਟ ਕਰ ਰਹੇ ਹਾਂ। ਕਿੰਨਾ ਕੁ ਪੰਜਾਬ 'ਚ ਉਸ ਦੀ ਪ੍ਰਮੋਸ਼ਨ ਹੋਈ ਹੈ? ਸਿਹਤ ਅਤੇ ਸਿੱਖਿਆ ਕਿੰਨਾ ਕੁ ਉਚਲੇ ਪੱਧਰ ਤੱਕ ਪਹੁੰਚਿਆ? ਔਰ ਹਾਲਾਤ ਹੁਣ ਦੇਖੀਏ ਤਾਂ ਇਲੈਕਸ਼ਨਸ ਦੇ ਅੱਗੇ ਕੀ ਹੋਣ ਵਾਲੇ, ਕਿਉਂਕਿ ਇਹੀ ਵਾਅਦੇ ਕਰਕੇ ਪਿਛਲੀ ਸਰਕਾਰ ਚ ਆਏ ਸੀ, ਇਹੀ ਗੱਲਾਂ ਕਰਕੇ ਵੀ ਅੱਠ ਸੌ ਉਨੱਤੀ ਮੈਂ ਮੁਹੱਲਾ ਕਲੀਨਿਕ ਬਣਾਤੇ, ਹਸਪਤਾਲਾਂ ਨੂੰ ਜਿਹੜੀਆਂ ਹੋਰ ਫੈਸਿਲਿਟੀਆਂ ਦੇ ਕੇ ਸਕੂਲਾਂ ਨੂੰ ਹੋਰ ਸਕੂਲ ਆਫ ਐਮੀਨੈਂਸ ਬਣਾਤੇ।
ਆਪਣੇ ਪੰਜਾਬੀ 'ਚ ਇੱਕ ਕਹਾਵਤ ਹੈ ਕਿ ਥੁੱਕ ਨਾਲ ਜਾਂ ਪਾਣੀ ਨਾਲ ਪਕੌੜੇ ਬਣਾਉਣੇ। ਭਗਵੰਤ ਮਾਨ ਦੀ ਸਰਕਾਰ ਦਾ ਉਹੀ ਕੰਮ ਹੈ, ਇਹ ਪਾਣੀ ਨਾਲ ਪਕੌੜੇ ਬਣਾਉਂਦੇ ਆ, ਤੇਲ ਇਹਨਾਂ ਕੋਲ ਹੈ ਨਹੀਂ ਤੇ ਗੱਲਾਂ ਬਾਤਾਂ ਨਾਲ ਹੀ ਸਰਕਾਰ ਚਲਾ ਰਹੇ ਆ। ਪਿਛਲੇ ਸਵਾ ਦੋ ਢਾਈ ਸਾਲ ਤੋਂ ਜਦੋਂ ਤੋਂ ਸਰਕਾਰ ਬਣੀ ਹੈ, ਉਦੋਂ ਤੋਂ ਜੇ ਅੱਜ ਤੱਕ ਦੀ ਤੁਸੀਂ ਗੱਲ ਕਰ ਲਓ, ਕੋਈ ਵੀ ਐਸਾ ਮਾਰਕੇ ਵਾਲਾ ਕੰਮ ਦਿਖਾ ਦਿਓ ਜਿਹੜਾ ਇਹਨਾਂ ਨੇ ਕੀਤਾ ਹੋਵੇ, ਕੋਈ ਪ੍ਰੋਜੈਕਟ ਪੰਜਾਬ ਦੇ ਵਿੱਚ ਕੋਈ ਪ੍ਰੋਜੈਕਟ ਲਿਆਂਦਾ ਹੋਵੇ, ਕੋਈ ਵੱਡੀ ਇੰਡਸਟਰੀ ਪੰਜਾਬ ਦੇ ਵਿੱਚ ਆਈ ਹੋਵੇ, ਕਿਉਂਕਿ ਜਿਹੜਾ ਲੋਕਾਂ ਨੂੰ ਰੁਜ਼ਗਾਰ ਮਿਲਣਾ ਉਹ ਇੰਡਸਟਰੀ ਤੋਂ ਮਿਲਣਾ। ਜੇ ਰੁਜ਼ ਕਿਉਂਕਿ ਖੇਤੀ ਦੇ ਵਿੱਚ ਜਿੰਨਾ ਅਸੀਂ ਰੁਜ਼ਗਾਰ ਦੇ ਸਕਦੇ ਹਾਂ, ਉਹ ਇਸ ਤੋਂ ਵੱਧ ਅਸੀਂ ਰੁਜ਼ਗਾਰ ਖੇਤਾਂ ਦੇ ਵਿੱਚ ਦੇ ਨਹੀਂ ਸਕਦੇ। ਅੱਜ ਪੰਜਾਬ ਨੂੰ ਇੰਡਸਟਰੀ ਦੀ ਲੋੜ ਹੈ। ਕੋਈ ਇੰਡਸਟਰੀ ਪੰਜਾਬ ਦੇ ਵਿੱਚ ਲਿਆਂਦੀ ਹੋਵੇ? ਉਲਟਾ ਇੰਡਸਟਰੀ ਇੱਥੋਂ ਲਗਾਤਾਰ ਪਲਾਇਨ ਕਰ ਰਹੀ ਹੈ ਇਹਨਾਂ ਦੀਆਂ ਨੀਤੀਆਂ ਕਾਰਨ। ਇਹਨਾਂ ਦੀ ਇੱਥੇ ਜੋ ਜਿਸ ਤਰ੍ਹਾਂ ਦੇ ਪੰਜਾਬ ਦੇ ਵਿੱਚ ਹਾਲਾਤ ਨੇ, ਵਪਾਰੀ ਇੱਥੋਂ ਆਪਣਾ ਵਪਾਰ ਲੈ ਕੇ ਬਾਹਰ ਨੂੰ ਜਾ ਰਹੇ ਆ। ਜਿਹੜੇ ਨੌਜਵਾਨ ਹੈ, ਜਿਨ੍ਹਾਂ ਨੂੰ ਇਹ ਭਗਵੰਤ ਸਿੰਘ ਮਾਨ, ਜਦੋਂ ਮੈਨੂੰ ਯਾਦ ਹੈ, ਤੁਹਾਡੇ ਕੋਲ ਵੀ ਸ਼ਾਇਦ ਉਹ ਮੀਡੀਆ ਤੇ ਵੀਡੀਓਜ਼ ਇਹਨਾਂ ਦੀਆਂ ਪਈਆਂ ਹੋਣ, ਜਦੋਂ ਇਹ ਕਹਿੰਦੇ ਸੀ ਕਿ ਜਿੰਨੀ ਦੇਰ ਮੇਰੇ ਨਾਲ ਇਹ ਨੌਜਵਾਨ ਚੱਲਦੇ ਹੈ ਤੇ ਮੈਂ ਸਮਝਦਾ ਮੇਰੀ ਸਰਕਾਰ ਸਫਲ ਨਹੀਂ ਹੈਗੀ, ਮੈਂ ਚਾਹੂੰਗਾ ਮੇਰੇ ਨਾਲ ਇੱਕ ਵੀ ਨੌਜਵਾਨ ਨਾ ਚੱਲੇ ਤੇ ਇਹ ਸਾਰੇ ਆਪੋ ਆਪਣੇ ਕੰਮਾਂ ਤੇ ਲੱਗਣ। ਜਿਸ ਦਿਨ ਦੀ ਸਰਕਾਰ ਬਣੀ ਹੈ, ਕਿਸੇ ਇੱਕ ਵੀ ਨੌਜਵਾਨ ਨੂੰ ਰੁਜ਼ਗਾਰ ਦਿੱਤਾ ਹੋਵੇ? ਹਾਂ, ਜਿਹੜੀਆਂ ਕੋਈ ਫੈਕਟਰੀਆਂ ਦੇ ਵਿੱਚ ਆਪਣੇ ਆਪ ਲੱਗ ਰਹੇ ਆ, ਉਹਨਾਂ ਨੂੰ ਜਿਸ ਤਰ੍ਹਾਂ ਪਿਛਲੀਆਂ ਸਰਕਾਰਾਂ ਕਰਦੀਆਂ ਰਹੀਆਂ, ਆਪਣੇ ਖਾਤੇ ਦੇ ਵਿੱਚ ਪਾ ਕੇ ਕਹਿਣਾ ਕਿ ਅਸੀਂ ਇੰਨੇ ਬੰਦਿਆਂ ਨੂੰ ਰੁਜ਼ਗਾਰ ਦੇਤਾ, ਪੰਜਾਬ ਇਹ ਨਹੀਂ ਚਾਹੁੰਦਾ। ਨਾ ਨੌਜਵਾਨਾਂ ਦੇ ਲਈ ਰੁਜ਼ਗਾਰ ਹੈ, ਨਾ ਵਪਾਰੀਆਂ ਦੇ ਲਈ ਇੱਥੇ ਸੇਫ ਕੋਈ ਆਪਣੇ ਆਪ ਨੂੰ ਪੰਜਾਬ 'ਚ ਸਮਝਦੇ ਆ। ਜਿਹੜੇ ਸਾਡੇ ਕਿਸਾਨ ਭਰਾ ਹੈ, ਉਹਨਾਂ ਦੇ ਨਾਲ ਵੀ ਇਹ ਸਰਕਾਰ ਜਿਹੜੀ ਆ ਵੱਡੇ ਪੱਧਰ ਤੇ ਧੱਕਾ ਕਰ ਰਹੀ ਹੈ। ਜਿਸ ਤਰ੍ਹਾਂ ਇਹਨਾਂ ਦੇ ਜਿਹੜੇ ਮੰਤਰੀ ਹੈ, ਚਾਹੇ ਇਹਨਾਂ ਦੇ ਮੁੱਖ ਮੰਤਰੀ ਸਾਹਿਬ, ਚਾਹੇ ਇਹਨਾਂ ਦੀ ਉਹ ਇੱਕ ਸਾਡੀ ਬੀਬੀ ਜੀ ਅਨਮੋਲ ਗਗਨ ਮਾਨ ਜੀ ਜਿਹੜੇ ਸੀ, ਉਹ ਪੰਜ ਮਿੰਟ 'ਚ ਕਹਿੰਦੇ ਸੀ ਸਾਡੀ ਸਰਕਾਰ ਬਣਾ ਦਿਓ, ਪੰਜ ਮਿੰਟ 'ਚ ਅਸੀਂ ਸਰਕਾਰ ਕਿਸਾਨਾਂ ਨੂੰ ਸਾਰੀਆਂ ਫਸਲਾਂ ਤੇ ਐਮਐਸਪੀ ਦੇਵਾਂਗੇ। ਅੱਜ ਲੰਬਾ ਸਮਾਂ ਹੋ ਚੱਲਿਆ, ਅੱਧਾ ਟਾਈਮ ਸਰਕਾਰ ਦਾ ਲੰਘ ਗਿਆ, ਅਜੇ ਤੱਕ ਕਿਸਾਨਾਂ ਨੂੰ ਕੋਈ ਫਸਲ ਤੇ ਐਮਐਸਪੀ, ਜਿੰਨੀ ਪ੍ਰੋਕਿਉਰਮੈਂਟ ਕਰਦੀ ਹੈ ਕੇਂਦਰ ਦੀ ਸਰਕਾਰ ਕਰਦੀ ਹੈ। ਔਰ ਜਿਹੜੇ ਬੰਦੇ ਇਸ ਵਿਸ਼ੇ ਤੇ ਚੰਗੀ ਸਲਾਹ ਦੇ ਸਕਦੇ ਆ, ਕਦੇ ਉਹਨਾਂ ਬੰਦਿਆਂ ਨਾਲ ਇਹਨਾਂ ਨੇ ਗੱਲ ਹੀ ਨਹੀਂ ਕੀਤੀ, ਕਿਉਂਕਿ ਖੇਤਾਂ ਦੇ ਵਿੱਚੋਂ ਜਿਹੜੀ ਫਸਲ ਪੈਦਾ ਹੋ ਰਹੀ ਹੈ, ਕਿਸਾਨ ਦੀ ਫਸਲ ਚੱਕਣ ਦੇ ਲਈ ਬਹੁਤ ਸਾਰੀਆਂ, ਮੇਰੇ ਵਰਗੇ ਵਿਅਕਤੀ ਕੋਲ ਬਹੁਤ ਸਾਰੀਆਂ ਸਕੀਮਾਂ। ਮੁੱਖ ਮੰਤਰੀ ਕਦੇ ਮੈਂ ਦੱਸ ਸੱਦੇ ਸਹੀ, ਮੈਂ ਦੱਸ ਦੂੰਗਾ ਕਿ ਤੁਸੀਂ ਇਸ ਤਰ੍ਹਾਂ ਕਰੋ, ਇਸ ਤਰ੍ਹਾਂ ਕਰਨ ਨਾਲ ਜਿਹੜੀ ਸਰਕਾਰ, ਜੇ ਅਸੀਂ ਕਿਸਾਨ ਨੂੰ ਡਿਵਰਸੀਫਿਕੇਸ਼ਨ ਵਾਲੇ ਪਾਸੇ ਲੈ ਕੇ ਜਾਣਾ ਤੇ ਇਹਨਾਂ ਫਸਲਾਂ ਨੂੰ ਬਿਜਵਾ ਕੇ ਅਸੀਂ ਜਿਹੜੀ ਸਟੇਟ ਗਵਰਨਮੈਂਟ ਹੈ ਉਹ ਜਿਹੜੀ ਪ੍ਰੋਕਿਉਰਮੈਂਟ ਵੀ ਕਰ ਸਕਦੀ ਹੈ ਤੇ ਕਿਸਾਨਾਂ ਦੀ ਇਨਕਮ ਦੇ ਵਿੱਚ ਵਾਧਾ ਵੀ ਕਰ ਸਕਦੀ ਹੈ। ਜਿਹੜੀਆਂ ਦੋ ਫਸਲਾਂ ਸਾਡੀਆਂ ਪੰਜਾਬ ਦੀਆਂ ਮੁੱਖ ਫਸਲਾਂ, ਚਾਹੇ ਉਹ ਝੋਨਾ ਤੇ ਕਣਕ ਹੈ, ਉਹ ਤੋਂ ਕੇਂਦਰ ਦੀ ਸਰਕਾਰ ਚੁੱਕ ਹੀ ਰਹੀ ਹੈ। ਬਾਕੀ ਫਸਲਾਂ ਵੱਲ ਅਸੀਂ ਕਿਸ ਤਰ੍ਹਾਂ ਲੈ ਕੇ ਜਾਣਾ, ਉਹਦੇ ਵੱਲ ਸਟੇਟ ਗਵਰਨਮੈਂਟ ਕਿੱਦਾਂ ਕੰਮ ਕਰੇ, ਇਹ ਇਹ ਸਾਰੀਆਂ ਚੀਜ਼ਾਂ ਜਿਹੜੀਆਂ, ਇਹ ਇਹਨਾਂ ਦੀ ਨੀਅਤ ਨਹੀਂ ਹੈਗੀ, ਨੀਅਤ ਦੇ ਵਿੱਚ ਖੋਟ ਹੈ। ਇਹ ਜਿਹੜੇ ਆਪਣੇ ਪੰਜ ਸਾਲ ਇਸੇ ਤਰ੍ਹਾਂ ਗੱਲਾਂ ਬਾਤਾਂ ਨਾਲ ਟਪਾਉਣੇ ਚਾਹੁੰਦੇ ਆ। ਤੇ ਮੈਂ ਅੱਜ ਦੱਸ ਦਿੰਦਾ, ਕਿਉਂਕਿ ਮੈਂ ਪੰਜਾਬ ਦੇ ਵੱਖ-ਵੱਖ ਪਿੰਡਾਂ 'ਚ ਫਿਰਦਾ, ਵੱਖ-ਵੱਖ ਇਲਾਕਿਆਂ ਦੇ ਵਿੱਚ ਜਾਂਦਾ। ਅੱਜ ਤੁਸੀਂ ਕਿਸੇ ਵੀ ਇਲਾਕੇ 'ਚ ਚਲੇ ਜਾਓ, ਹਰ ਇਲਾਕੇ ਦੇ ਜਿੱਥੇ ਲੋਕ ਦੁਖੀ ਹੈ, ਉੱਥੇ ਅੱਜ ਇਸ ਸਰਕਾਰ ਦੇ ਐਮਐਲਏ ਵੀ ਦੁਖੀ ਹੈ, ਕਿਉਂਕਿ ਐਮਐਲਏਆਂ ਨੂੰ ਵੀ ਕਿਤੇ ਪੁੱਛਿਆ ਨਹੀਂ ਜਾ ਰਿਹਾ। ਅੱਜ ਐਮਐਲਏਆਂ ਦੀ ਕਿਤੇ ਇਹਨਾਂ ਦੇ ਸੁਣਵਾਈ ਨਹੀਂ। ਔਰ ਮੈਨੂੰ ਤਾਂ ਇਸ ਤਰ੍ਹਾਂ ਲੱਗਦਾ ਹੈ ਕਿ ਇਸ ਇਲੈਕਸ਼ਨ ਤੋਂ ਬਾਅਦ ਕਿਤੇ ਇਹਨਾਂ ਦੇ ਬਹੁ ਗਿਣਤੀ ਐਮਐਲਏ ਹੈ ਜਿਹੜੇ ਇਕੱਠੇ ਹੋ ਕੇ ਸਰਕਾਰ ਦਾ ਹੀ ਭੋਗ ਨਾ ਪਾ ਦੇਣ। ਔਰ ਮੈਨੂੰ ਉਮੀਦ ਹੈ, ਕਿਉਂਕਿ ਸਰਕਾਰ ਆਪਣੇ ਪੰਜ ਸਾਲ ਪੂਰੇ ਨਹੀਂ ਕਰੂਗੀ ਜਿਸ ਤਰ੍ਹਾਂ ਦੇ ਹਾਲਾਤ ਇਹਨਾਂ ਨੇ ਬਣਾਏ ਹੋਏ ਆ।
ਸਰਕਾਰਾਂ ਦੀ ਗੱਲ ਤੁਸੀਂ ਲਗਾਤਾਰ ਹੁਣ ਕਰ ਰਹੇ ਹੋ, ਲੇਕਿਨ ਦੂਸਰੇ ਪਾਸੇ ਬੀਜੇਪੀ ਸਮਰਥਕ ਨੇ ਜਾਂ ਜਿਹੜੇ ਵਰਕਰ ਨੇ, ਉਹਨਾਂ ਨੂੰ ਹੀ ਕਹਿੰਦੇ ਵੀ ਚੋਣ ਪ੍ਰਚਾਰ ਕਰਨ ਨਹੀਂ ਦਿੱਤਾ ਜਾ ਰਿਹਾ। Jalandhar ਦੇ ਵਿੱਚ ਕਈਆਂ ਨੂੰ ਧਮਕੀਆਂ ਆ ਰਹੀਆਂ ਨੇ, ਕਿਸੇ ਦੇ ਨੋਟਿਸ ਭੇਜਿਆ ਜਾ ਰਿਹਾ। ਸੋ ਬੀਜੇਪੀ ਇਹਨਾਂ ਤਮਾਮ ਗੱਲਾਂ ਦੇ ਉੱਪਰ ਚੁੱਪ ਕਿਉਂ ਹੈ? ਐਕਸ਼ਨ ਕਿਉਂ ਨਹੀਂ, ਕੋਈ ਨੋਟਿਸ ਕਿਉਂ ਨਹੀਂ ਲੈਂਦੀ, ਕੋਈ ਇਲੈਕਸ਼ਨ ਕਮਿਸ਼ਨ ਨੂੰ ਕਿਉਂ ਨਹੀਂ ਮਿਲਦੀ? ਕੀ ਇਹਦੇ ਵਿੱਚ ਕੀ ਖਾਸ ਜਿਹੜੀ ਕੋਈ ਰਾਜ਼ ਹੈਗਾ?
ਨਹੀਂ, ਇਹਦੇ 'ਚ ਦੇਖੋ, Bharatiya Janata Party cadre base party ਹੈ। ਭਾਰਤੀ ਜਨਤਾ ਪਾਰਟੀ ਦਾ ਜਿਹੜਾ ਵਰਕਰ ਹੈ, ਚਾਹੇ ਉਹ ਅੱਤਵਾਦ ਦਾ ਸਮਾਂ ਰਿਹਾ, ਕਦੇ ਉਦੋਂ ਨਹੀਂ ਡਰਿਆ। ਬੇਅੰਤ ਸਿੰਘ ਦੀ ਸਰਕਾਰ ਰਹੀ ਪੰਜਾਬ ਦੇ ਵਿੱਚ, ਉਸ ਸਮੇਂ ਕਦੇ ਨਹੀਂ ਡਰਿਆ। ਪੰਜਾਬ ਦੇ ਵਿੱਚ ਕੋਈ ਵੀ ਦੌਰ ਰਿਹਾ ਹੋਵੇ, ਭਾਰਤੀ ਜਨਤਾ ਪਾਰਟੀ ਦਾ ਵਰਕਰ ਕਦੇ ਡਰਿਆ ਨਹੀਂ। ਭਾਰਤੀ ਜਨਤਾ ਪਾਰਟੀ ਦਾ ਵਰਕਰ ਪੰਜਾਬ ਲਈ, ਪੰਜਾਬੀਅਤ ਲਈ, ਦੇਸ਼ ਲਈ ਹਮੇਸ਼ਾ ਅੜ ਕੇ ਲੜਨ ਵਾਲਾ ਜਿਹੜਾ ਵਰਕਰ ਹੈ। ਇਹ ਜਿਹੜੀਆਂ ਛੋਟੀਆਂ-ਛੋਟੀਆਂ ਤੁਸੀਂ ਕਹਿ ਰਹੇ ਹੋ, ਕਿਸੇ ਨੂੰ ਨੋਟਿਸ ਭੇਜਤਾ, ਕਿਸੇ ਨੂੰ ਪੁਲਿਸ ਦੇ ਥਰੂ ਡਰਾਇਆ ਧਮਕਾਇਆ ਜਾ ਰਿਹਾ। ਬੀਜੇਪੀ ਦਾ ਵਰਕਰ ਇਹਨਾਂ ਚੀਜ਼ਾਂ ਤੋਂ ਨਾ ਕਦੇ ਡਰਿਆ, ਨਾ ਕਦੇ ਡਰੂਗਾ। ਅੱਜ ਇਹ ਕੰਧ ਤੇ ਲਿਖਿਆ ਸਾਫ਼ ਵੇਖ ਰਿਹਾ ਕਿ ਇਸ ਇਲੈਕਸ਼ਨ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੂੰ ਜਿਹੜੇ ਵੋਟਰ ਨੇ, ਉਹਨਾਂ ਨੇ ਮਨ ਬਣਾ ਲਿਆ ਕਿ ਅਸੀਂ ਭਾਰਤੀ ਜਨਤਾ ਪਾਰਟੀ ਨੂੰ ਵੋਟ ਦੇ ਕੇ ਇੱਥੋਂ ਜਿਤਾਉਣਾ ਹੈ। ਤੇ ਉਸ ਕਰਕੇ ਜਿਹੜਾ ਮਾਹੌਲ ਹੈ, ਅਸੀਂ ਜਿਹੜੇ ਵੀ ਇਲਾਕਿਆਂ ਦੇ ਵਿੱਚ ਜਾਂਦੇ ਆ, ਲੋਕ ਕਹਿੰਦੇ ਆ ਕਿ ਅਸੀਂ ਵੋਟ ਜਿਹੜਾ ਮੋਦੀ ਸਾਹਿਬ ਨੂੰ, ਚੋਣ ਨਿਸ਼ਾਨ ਕਮਲ ਨੂੰ, ਸ਼ੀਤਲ ਅੰਗੁਰਾਲ ਨੂੰ ਦੇਣਾ, ਭਾਰਤੀ ਜਨਤਾ ਪਾਰਟੀ ਨੂੰ ਦੇਣਾ। ਤੋ ਉਸ ਮਾਹੌਲ ਨੂੰ ਵੇਖ ਕੇ ਅੱਜ ਸਰਕਾਰ ਇੰਨੀ ਬੌਖਲਾਈ ਹੋਈ ਹੈ ਕਿ ਉਹ ਇਹਨਾਂ ਜਿਹੜੀਆਂ ਛੋਟੀਆਂ-ਛੋਟੀਆਂ ਹਰਕਤਾਂ, ਜਿਹਨੂੰ ਆਪਾਂ ਕਹਿ ਦਿੰਦੇ ਆ ਕਿ ਇਹ ਲੋਕਤੰਤਰ ਦੇ ਲਈ ਬੜਾ ਵੱਡਾ ਖਤਰਾ ਹੈ, ਕਿ ਬੜੇ ਵੱਡੀ ਇਹ ਲੋਕਤੰਤਰ ਤੇ ਧੱਬਾ ਹੈ, ਕਲੰਕ ਹੈ ਕਿ ਜਿਸ ਤਰ੍ਹਾਂ ਤੁਸੀਂ ਵਰਕਰਾਂ ਨੂੰ ਡਰਾਉਣਾ ਚਾਹੁੰਦੇ ਹੋ, ਇਹ ਭਾਰਤੀ ਜਨਤਾ ਪਾਰਟੀ ਦਾ ਵਰਕਰ ਹੈ, ਇਹ ਡਰਨ ਵਾਲਾ ਨਹੀਂ ਹੈਗਾ। ਸ਼ੀਤਲ ਅੰਗੁਰਾਲ ਨੂੰ ਇੱਥੋਂ ਵੱਡੀ ਗਿਣਤੀ ਦੇ ਨਾਲ ਜਿਤਾ ਕੇ ਇਹ ਲੋਕ ਜਿਹੜੇ ਆ ਇਸ Jalandhar West ਹਲਕੇ ਦੇ, ਉਹ ਮਨ ਬਣਾਈ ਬੈਠੇ ਆ ਔਰ ਸਰਕਾਰ ਦੇ ਕਫਨ ਦੇ ਵਿੱਚ ਇਹ ਸੀਟ ਜਿਹੜਾ ਜਿੱਤਣ ਤੋਂ ਬਾਅਦ ਆਖਰੀ ਕਿੱਲ ਠੋਕੂਗਾ, ਉਸ ਤੋਂ ਬਾਅਦ ਸਰਕਾਰ ਦੀਆਂ ਚੂਲਾਂ ਹਿਲ ਜਾਣਗੀਆਂ, ਸਰਕਾਰ ਜ਼ਿਆਦਾ ਲੰਬਾ ਸਮਾਂ ਚੱਲ ਨਹੀਂ ਪਾਊਗੀ। ਇਹ ਅੱਜ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ।
ਬਿਲਕੁਲ ਬਿਲਕੁਲ, ਧੰਨਵਾਦ। ਤਾਂ ਸਿੱਧੇ ਤੌਰ ਦੇ ਉੱਪਰ ਗੱਲ ਸ਼ੀਤਲ ਅੰਗੁਰਾਲ ਦੀ ਆਉਂਦੀ ਆ ਤਾਂ ਹਰੇਕ ਵਰਕਰ ਔਰ ਹਰੇਕ ਬੀਜੇਪੀ ਦਾ ਆਗੂ ਨੁਮਾਇੰਦਾ ਜਿਹੜਾ ਹੈ ਉਹ ਲਗਾਤਾਰ ਇਹੀ ਕਹਿੰਦਾ ਹੈ ਕਿ ਬੀਜੇਪੀ ਦੀ ਸਰਕਾਰ ਜਿਹੜੀ ਹੈਗੀ ਆ ਉਹ ਪੂਰੀ ਤਰ੍ਹਾਂ ਕੰਮ ਕਰਨ ਦੇ ਵਿੱਚ ਸਮਰੱਥ ਹੈ ਕੇਂਦਰ ਦੇ ਵਿੱਚ, ਔਰ ਦੂਸਰੀ ਤਰਫ ਪੰਜਾਬ ਦੇ ਵਿੱਚ ਜਿਮਨੀ ਚੋਣਾਂ ਜਿਹੜੀਆਂ ਹੋ ਰਹੀਆਂ ਨੇ ਉਸ ਨੂੰ ਲੈ ਕੇ ਬੀਜੇਪੀ ਜਿਹੜੀ ਹੈ ਜਿੱਤ ਹਾਸਲ ਕਰੇਗੀ। ਕੈਮਰਾ ਪਰਸਨ ਗਣੇਸ਼ ਦੇ ਨਾਲ ਮਨਜੋਤ ਸਿੰਘ ਕੰਗ, dainiksavera ਟੀਵੀ, Jalandhar.
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।